ਮਾਫੀ ਨਾ ਜੀ ਹੁਣ ਕਵੇਲੇ ਦੀਆਂ ਟੱਕਰਾਂ ਐ ਬਾਦਲ ਸਾਹਿਬ ਦੀਆਂ ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾਂ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ ਮਾਫੀ ਨਾ ਜੀ ਕੋਈ ਗਲਤੀ ਵੀ ਹੁੰਦੀ ਹੈ ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ ਇਹ ਬਹੁਤ ਔਰ ਗੁਰੂ ਨਾਲ ਧਰੋਹ ਕਮਾਇਆ ਹੋਵੇ ਮੈਨੂੰ ਕਦੇ-ਕਦੇ ਲੱਗਦਾ ਸੀ ਕਦੇ-ਕਦੇ ਮਨ ਚ ਆਉਂਦੀ ਸੀ ਕਿ ਯਾਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਗਿੱਚੜ ਸਿੱਟ ਦਿੰਦੀਆਂ ਐ ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ ਸੁਖਬੀਰ ਜੀ ਨੇ ਕਿ ਉਹ ਜਿਹੜਾ ਸਾਰਾ ਘਟਨਾਕਰਮ ਬੇਅਦਬੀ ਦਾ ਸਾਰਾ ਘਟਨਾਕਰਮ ਅਤਿਆਚਾਰ ਦਾ ਕਈ ਲੋਕਾਂ ਦੇ ਕਤਲ ਦਾ ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਵਾਰ ਸੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਧੋਖਾ ਪੰਜਾਬ ਦੇ ਸਿੱਖਾਂ ਦੇ ਨਾਲ ਲੋਕਾਂ ਦੇ ਨਾਲ ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਹਮੇਸ਼ਾ ਉਹਨਾਂ ਨੂੰ ਪੰਜਾਬ ਦੀਆਂ ਗੱਦੀਆਂ ਬਖਸ਼ੀਆਂ ਉਹ ਕਮਾਇਆ ਗਿਆ ਇਸੇ ਤਰ੍ਹਾਂ ਹੀ ਪਹਿਲਾਂ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ ਵੀ ਉਹ ਮੈਂ ਕਾਨੂੰਨਾਂ ਤੇ ਦਸਤਖਤ ਨਹੀਂ ਕੀਤੇ ਉਹ ਜਿਹੜੇ ਕਿਸਾਨਾਂ ਦੇ ਖਿਲਾਫ ਬਣੇ ਸੀ ਕਾਲੇ ਕਾਨੂੰਨ ਪਹਿਲਾਂ ਉਹਨਾਂ ਦਾ ਪ੍ਰਚਾਰ ਕਰਦੇ ਰਹੇ ਬਾਦਲ ਸਾਹਿਬ ਤੋਂ ਵੀ ਕਰਵਾਤਾ ਮੜਕੇ ਉਹ ਫੈਸਲੇ ਦਾ ਇਹਨਾਂ ਨੇ ਅਸੀਫਾ ਦਿੱਤਾ ਪਰ ਉਹ ਅਸੀਫੇ ਦਾ ਫਾਇਦਾ ਨਹੀਂ ਕੋਈ ਹੋਇਆ ਕਿਉਂਕਿ ਲੋਕਾਂ ਦੇ ਮਨ 'ਚ ਗੁੱਸਾ ਸੀ ਵੀ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਇਹ ਮੋਹਰੀ ਸਨ ਤੇ ਜੇ ਕਾਨੂੰਨਾਂ ਦੇ ਪ੍ਰਤੀ ਗੁੱਸਾ ਸੀ ਇਹ ਕਾਨੂੰਨ ਬਣੇ ਸੀ ਜਿਹੜੇ ਕੀ ਵਾਪਸ ਹੋ ਗਏ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤਾਂ ਹੁਣ ਵਾਪਸ ਨਹੀਂ ਨਾ ਹੋ ਸਕਦੀ ਇਹ ਪਤਾ ਨਹੀਂ ਹੁਣ ਪੰਜਾਬ ਦੇ ਲੋਕ ਇਸ ਮਾਫੀ ਦੇ ਨਾਲ ਮਾਫ ਕਰਨਗੇ ਕਿ ਨਹੀਂ ਕਰਨਗੇ ਔਰ ਗੁਰੂ ਮਹਾਰਾਜ ਮਾਫ ਕਰਨਗੇ ਕਿ ਨਹੀਂ ਕਰਨਗੇ ਕਿਉਂਕਿ ਕਿਸਾਨੀ ਕਿਸਾਨ ਆਵੇ ਲੋਕਾਂ ਨੇ ਤਾਂ ਉਸ ਛੋਟੇ ਜਿਹੇ ਮੁੱਦੇ ਤੇ ਮਾਫ ਨਹੀਂ ਕੀਤਾ ਇਹ ਮੁੱਦੇ ਦੇ ਸਾਹਮਣੇ ਉਹ ਬਹੁਤ ਛੋਟਾ ਘੱਟਨਾ ਕਰਮ ਹੈ ਤੇ ਇਹ ਤਾਂ ਆਪਦੇ ਗੁਰੂ ਨਾਲ ਧੋਖਾ ਤੇ ਧਰੋਹ ਕਮਾਇਆ ਇਹ ਤਾਂ ਹੁਣ ਰੱਬ ਹੀ ਫੈਸਲਾ ਕਰੂਗਾ ਜਾਂ ਆਉਣ ਵਾਲਾ ਸਮਾਂ ਦੱਸੇ ਮਾਫੀ ਨਾ ਜੀ ਇਹ ਹੁਣ ਕਵੇਲੇ ਦੀਆਂ ਟੱਕਰਾਂ ਹੈ ਬਾਦਲ ਸਾਹਿਬ ਦੀਆਂ ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ ਗੁੰਟਾ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ ਮਾਫੀ ਦਾ ਦੀ ਕੋਈ ਗਲਤੀ ਵੀ ਹੁੰਦੀ ਹੈ ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ ਇਹ ਬਹੁਤ ਔਰ ਗੁਰੂ ਨਾਲ ਧਰੋਹ ਕਮਾਇਆ ਹੋਵੇ ਮੈਨੂੰ ਕਦੇ-ਕਦੇ ਲੱਗਦਾ ਅਸੀਂ ਕਦੇ-ਕਦੇ ਮਨ ਚ ਆਉਂਦੀ ਸੀਗੀ ਆਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਗਿੱਚੜ ਸੁੱਟ ਦਿੰਦੀਆਂ ਹੈ ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ ਸੁਖਬੀਰ ਜੀ ਨੇ ਕਿ ਉਹ ਜਿਹੜਾ ਸਾਰਾ ਘਟਨਾ ਕਰਮ ਬੇਅਦਬੀ ਦਾ ਸਾਰਾ ਘਟਨਾ ਕਰਮ ਅਤਿਆਚਾਰ ਦਾ ਕਈ ਲੋਕਾਂ ਦੇ ਕਤਲ ਦਾ ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਧੋਖਾ ਪੰਜਾਬ ਦੇ ਸਿੱਖਾਂ ਦੇ ਨਾਲ ਲੋਕਾਂ ਦੇ ਨਾਲ ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਹਮੇਸ਼ਾ ਉਹਨਾਂ ਨੂੰ ਪੰਜਾਬ ਦੀਆਂ ਗੱਦੀਆਂ ਬਖਸ਼ੀਆਂ ਉਹ ਕਮਾਇਆ ਗਿਆ ਇਸੇ ਤਰ੍ਹਾਂ ਹੀ ਪਹਿਲਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ ਵੀ ਉਹ ਮੈਂ ਕਾਨੂੰਨਾਂ ਤੇ ਦਸਤਖਤ ਨਹੀਂ ਕੀਤੇ ਉਹ ਜਿਹੜੇ ਕਿਸਾਨਾਂ ਦੇ ਖਿਲਾਫ ਬਣੇ ਸੀ ਕਾਲੇ ਕਾਨੂੰਨ ਪਹਿਲਾਂ ਉਹਨਾਂ ਦਾ ਪ੍ਰਚਾਰ ਕਰਦੇ ਰਹੇ ਬਾਦਲ ਸਾਹਿਬ ਤੋਂ ਵੀ ਕਰਵਾਤਾ ਮੁੜ ਕੇ ਉਹ ਫੈਸਲੇ ਦਾ ਇਹਨਾਂ ਨੇ ਅਸਤੀਫਾ ਦਿੱਤਾ ਪਰ ਉਹ ਅਸਤੀਫੇ ਦਾ ਫਾਇਦਾ ਨਹੀਂ ਕੋਈ ਹੋਇਆ ਕਿਉਂਕਿ ਲੋਕਾਂ ਦੇ ਮਨ 'ਚ ਗੁੱਸਾ ਸੀ ਵੀ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਇਹ ਮੋਹਰੀ ਸਨ ਤੇ ਜੇ ਕਾਨੂੰਨਾਂ ਦੇ ਪ੍ਰਤੀ ਗੁੱਸਾ ਸੀ ਇਹ ਕਾਨੂੰਨ ਬਣੇ ਸੀ ਜਿਹੜੇ ਜੀ ਵਾਪਸ ਹੋ ਗਏ ਐ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤਾਂ ਹੁਣ ਵਾਪਸ ਨਹੀਂ ਨਾ ਹੋ ਸਕਦੀ ਇਹ ਪਤਾ ਨਹੀਂ ਹੁਣ ਪੰਜਾਬ ਦੇ ਲੋਕ ਇਸ ਮਾਫੀ ਦੇ ਨਾਲ ਮਾਫ ਕਰਨਗੇ ਕਿ ਨਹੀਂ ਕਰਨਗੇ ਔਰ ਗੁਰੂ ਮਹਾਰਾਜ ਮਾਫ ਕਰਨਗੇ ਕਿ ਨਹੀਂ ਕਰਨਗੇ ਕਿਉਂਕਿ ਕਿਸਾਨੀ ਕਿਸਾਨ ਆਵੇ ਲੋਕਾਂ ਨੇ ਤਾਂ ਉਸ ਛੋਟੇ ਜਿਹੇ ਮੁੱਦੇ ਤੇ ਮਾਫ ਨਹੀਂ ਕੀਤਾ ਇਹ ਮੁੱਦੇ ਦੇ ਸਾਹਮਣੇ ਉਹ ਬਹੁਤ ਛੋਟਾ ਘੱਟਨਾ ਕਰਮ ਹੈ ਤੇ ਇਹ ਤਾਂ ਆਪਦੇ ਗੁਰੂ ਨਾਲ ਧੋਖਾ ਤੇ ਧਰੋਹ ਕਮਾਇਆ ਇਹ ਤਾਂ ਹੁਣ ਰੱਬ ਹੀ ਫੈਸਲਾ ਕਰੂਗਾ ਜਾਂ ਆਉਣ ਵਾਲਾ ਸਮਾਂ ਦੱਸੇ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ ਬਾਦ ਇੰਤਜ਼ਾਮੀਆਂ ਖਜਲ ਖਾਰੀ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਸ਼ਹੀਦ-ਏ-ਅਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਾਨ ਸਰਕਾਰ ਤੁਹਾਡੇ ਦਵਾਰ